ਬਿਲਕੁਲ ਦੇਖ ਸਕਦੇ ਹੋ ਜਿਹੜੇ ਜੀਐਸਟੀ ਅਧਿਕਾਰੀ ਹੈ ਜੋ ਬਿਲਕੁਲ ਆਪਣਾ ਕੰਮ ਕਰ ਰਹੇ ਹੋ, ਸਾਰਾ ਜਿਹੜਾ ਕਿ ਸਮਾਨ ਜਿਹੜਾ ਚੈੱਕ ਕਰ ਰਹੇ ਆ। ਸੋ ਜੋ ਵੀ ਹੈ ਉਹਨਾਂ ਦਾ ਸਮਾਨ ਜਿਹੜਾ ਕਿ ਇੱਥੇ ਚੈੱਕ ਕੀਤਾ ਜਾ ਰਿਹਾ ਜੀਐਸਟੀ ਅਧਿਕਾਰੀਆਂ ਵੱਲੋਂ। ਜਿਹੜੀ ਟੀਮ ਹੈ ਸੋ ਆਪਣੇ ਜਿਹੜਾ ਕਿ ਸਰਵੇ ਜਿਹੜਾ ਕਿ ਕਰ ਰਹੀ ਔਰ ਸਾਰਾ ਜਿਹੜਾ ਸਮਾਨ ਜਿਹੜਾ ਚੈੱਕ ਕੀਤਾ ਜਾ ਰਿਹਾ।
ਜੀ ਰੇਡ ਹੋਈ, ਜੋ ਰੇਡ ਹੋਈ ਹੈ ਉਸ ਬਾਰੇ ਦੱਸ ਦਿਓ।
ਰੇਡ ਹੋਈ ਸੀ। ਸਰਕਾਰ ਦਾ ਸ਼ੁਰੂ ਤੋਂ ਇਹੀ ਗੱਲ ਦਾ ਵਿਰੋਧ ਚੱਲ ਰਿਹਾ ਹੈ ਕਿ ਸ਼ਹਿਰ ਦੇ ਵਿੱਚ ਰੇਡਾਂ ਨਾ ਕਰੋ ਜਾਂ ਇੰਸਪੈਕਸ਼ਨਾਂ ਨਾ ਕਰੋ। ਇਹਨਾਂ ਨੇ ਰੇਡ ਨੂੰ ਇੰਸਪੈਕਸ਼ਨਾਂ ਦਾ ਨਾਮ ਦਿੱਤਾ ਹੋਇਆ। ਠੀਕ ਹੈ ਜੀ, ਉਹਨੂੰ ਪਹਿਲਾਂ ਕਲੈਰੀਫਾਈ ਕਰਨ ਕਿ ਇਹ ਰੇਡ ਜਿਹੜੀਆਂ ਮਾਰੀਆਂ ਜਾ ਰਹੀਆਂ, ਵਿਰੋਧ ਕਰਦੇ ਆ ਵਪਾਰੀ ਸ਼ਹਿਰ ਦੇ, ਇਹਦੇ ਵਿਰੋਧ ਦੇ ਵਿੱਚ ਅੱਜ ਸਾਰਾ ਜਿਹੜੇ ਸ਼ੇਰੇ ਪੰਜਾਬ ਮਾਰਕੀਟ ਇਕੱਠੀ ਹੋਈ ਹੈ। ਠੀਕ ਹੈ, ਹੁਣ ਅਫਸਰਾਂ ਨਾਲ ਗੱਲ ਹੋ ਗਈ ਹੈ। ਠੀਕ ਹੈ, ਉਹਨਾਂ ਦੀ ਆਪਣੀ ਡਿਊਟੀ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਨੇ। ਠੀਕ ਹੈ ਜੀ, ਪਰ ਇਹ ਵੇ ਕਿ ਅਸੀਂ ਸ਼ੋਰਟ ਦੇ ਵਿੱਚ ਇਹ ਕੰਮ ਕਰਵਾ ਰਹੇ ਹਾਂ ਕਿ ਜੋ ਆਪਣੀ ਪੁੱਛ ਪੜਤਾਲ ਕਰਨੀ ਕਰੋ ਤੇ ਜਲਦੀ ਸਾਡੇ ਵਪਾਰੀ ਨੂੰ ਫ੍ਰੀ ਕਰੋ। ਤੇ ਆਉਣ ਵਾਲੇ ਸਮੇਂ ਤੁਹਾਨੂੰ ਫਿਰ ਦੱਸਾਂਗੇ, ਸ਼ਾਮ ਤੱਕ ਮੀਟਿੰਗਾਂ ਹੋਣਗੀਆਂ ਕੁਝ ਐਸੋਸੀਏਸ਼ਨਾਂ ਦੀਆਂ। ਜੇ ਸਰਕਾਰ ਨਾਲ ਕੋਈ ਪੋਜ਼ਿਟਿਵ ਗੱਲ ਹੁੰਦੀ ਹੈ, ਅਸੀਂ ਦੱਸਾਂਗੇ। ਜੇ ਸਰਕਾਰ ਪੋਜ਼ਿਟਿਵ ਗੱਲ ਨਹੀਂ ਕਰ ਸਕੀ, ਅਸੀਂ ਫਿਰ ਵਿਰੋਧ ਵੱਡੇ ਲੈਵਲ ਤੇ ਸ਼ੁਰੂ ਕਰਾਂਗੇ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਅਸੀਂ ਜਿਹੜੇ ਦੁਕਾਨਦਾਰ ਹੈਗੇ ਆ, ਇੰਡਸਟਰੀ ਹੈਗੇ, ਉਹਨਾਂ ਨਾਲ ਖੜੇ ਆ।
ਦੇਖੋ ਜੀ, ਇਹੀ ਤਾਂ ਲੜਾਈ ਹੈ, ਕਹਿਣ ਤੇ ਕਰਨ, ਕਰਨੀ ਤੇ ਕਥਨੀ ਵਿੱਚ ਫਰਕ ਆ ਗਿਆ। ਇਸ ਕਰਕੇ ਅਸੀਂ ਹੁਣ 2 ਦਿਨ ਲੈਣੇ ਆ। ਜੇ ਤਾਂ ਸਰਕਾਰ ਪੋਜ਼ਿਟਿਵ ਰਵੱਈਆ ਦਿਖਾਉਂਦੀ ਹੈ ਤੇ ਅਸੀਂ ਸਰਕਾਰ ਦੇ ਬੱਚੇ ਹਾਂ, ਤੇ ਜੇ ਪੋਜ਼ਿਟਿਵ ਰਵੱਈਆ, ਜੇ ਰਵੱਈਆ ਨਹੀਂ ਦਿਖਾਉਂਦੀ ਤੇ ਫਿਰ ਅਸੀਂ ਪੁੱਤਰ ਨਹੀਂ, ਅਸੀਂ ਕਬੂਤਰ ਹੈਗੇ। ਫਿਰ ਤਾਂ ਸਾਫ਼ ਜ਼ਾਹਿਰ ਹੈ।
ਠੀਕ ਹੈ।